ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਸੁਭਾਨਾ ਦਾ ਅੰਡਰਪਾਸ ਬਣਨ ਤੋਂ ਬਾਅਦ ਦੋ ਰੇਲਵੇ ਫਾਟਕ ਬੰਦ ਕਰ ਦਿੱਤੇ ਗਏ ਸੀਗੇ, ਅਰਬਨ ਅਸਟੇਟ 1 ਤੇ 2 ਨੂੰ ਜੋੜਨ ਵਾਲੇ। ਮੈਂ ਇਸ ਵੇਲੇ ਅਰਬਨ ਅਸਟੇਟ 1 ਤੇ 2 ਦੇ ਬਾਰਡਰ ਤੇ ਹਾਂ, ਜਿੱਥੇ ਕਿ C-7 ਜਿਹੜਾ ਅੰਡਰਪਾਸ ਸੀਗਾ, ਉਹਨੂੰ, ਮਾਫ ਕਰਨਾ, ਰੇਲਵੇ ਕ੍ਰਾਸਿੰਗ ਜਿਹੜੀ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਸੀਗਾ ਤੇ ਇਹਦੇ ਨਾਲ ਹੀ C-8 ਜਿਹੜਾ ਸੀ, ਉਸ ਨੂੰ ਵੀ ਬੰਦ ਕੀਤਾ ਗਿਆ ਸੀ। ਪਰ ਹੁਣ ਸੁਸ਼ੀਲ ਰਿੰਕੂ ਦਾ ਉਪਰਾਲਾ ਸਦਕਾ ਇਸ ਫਾਟਕ ਨੂੰ ਖੋਲ੍ਹਣ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ, ਉਹ ਕੀਤੀਆਂ ਜਾ ਚੁੱਕੀਆਂ ਨੇ। ਰੇਲਵੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ ਤੇ ਨਾਲ ਦੀ ਨਾਲ ਇਸ ਦੀ ਮੈਜਰਮੈਂਟ ਜਿਹੜੀ ਹੈਗੀ ਆ, ਉਹ ਕੀਤੀ ਜਾ ਰਹੀ ਹੈ ਤੇ ਕੁਝ ਹੀ ਦਿਨਾਂ ਨੂੰ, ਜਾਣੀ ਕਿ ਕਹਿ ਲਿਓ ਕਿ ਜਿਹੜੀ ਲਾਸਟ ਪ੍ਰਪੋਜ਼ਲ ਹੈਗੀ ਆ, ਉਸ ਦੇ ਆਉਣ ਦੇ ਤੁਰੰਤ ਪ੍ਰਭਾਵ ਨਾਲ ਕੁਝ ਹੀ ਦਿਨਾਂ ਦੇ ਵਿੱਚ ਇਹ ਅੰਡਰਪਾਸ ਖੋਲ੍ਹ ਦਿੱਤਾ ਜਾਵੇਗਾ। ਜਿਹੜੀ ਕਨੈਕਟੀਵਿਟੀ ਅਰਬਨ ਅਸਟੇਟ ਫੇਸ 1 ਤੇ ਫੇਸ 2 ਵਿੱਚ ਟੁੱਟੀ ਸੀਗੀ, ਉਸ ਨੂੰ ਦੁਬਾਰਾ ਬਹਾਲ ਕੀਤਾ ਜਾਣਾ ਤੇ ਸਾਰਾ ਜਿਹੜਾ ਦਾਰੋਮਦਾਰ ਹੈ, ਭਾਜਪਾ ਦੇ ਆਗੂ ਸੁਸ਼ੀਲ ਰਿੰਕੂ ਹੋ ਜਾਣ ਜਾਂ ਸਰਬਜੀਤ ਮੱਕੜ ਜਿਹੜੇ ਹੈਗੇ ਨੇ ਉਹ ਹੋ ਜਾਣ, ਇਹਨਾਂ ਦਾ ਉਪਰਾਲਾ ਸਦਕਾ ਕੀਤਾ ਗਿਆ। ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਹੋਰਾਂ ਤੀਕਰ ਇਹਨਾਂ ਨੇ ਪ੍ਰਪੋਜ਼ਲ ਭੇਜਿਆ ਸੀ, ਜਿਹੜਾ ਕਿ ਪਾਸ ਹੋ ਗਿਆ ਤੇ ਹੁਣ ਰੇਲਵੇ ਵਿਭਾਗ ਵੱਲੋਂ ਲਾਸਟ ਪ੍ਰਪੋਜ਼ਲ ਆਉਣਾ ਤਾਂ ਉਸ ਤੋਂ ਬਾਅਦ ਇਸ ਫਾਟਕ ਨੂੰ ਖੋਲ੍ਹ ਦਿੱਤਾ ਜਾਣਾ। ਕਿਉਂਕਿ ਜੇ ਮੇਰੇ ਸੱਜੇ ਪਾਸੇ ਦੀ ਗੱਲ ਕਰਾਂ, ਬਹੁਤ ਵੱਡੀ ਮਾਰਕੀਟ ਹੈ, 66 ਫੁੱਟੀ ਰੋਡ ਵੀ ਇਸ ਸਾਈਡ ਤੋਂ ਜਾਂਦੀ ਹੈ। ਜੇ ਮੈਂ ਖੱਬੇ ਪਾਸੇ ਦੀ ਗੱਲ ਕਰਾਂ, ਇੱਥੇ ਕਾਫੀ ਵੱਡੀ ਵਸੋਂ ਹੈ ਤੇ ਨਾਲ ਦੀ ਨਾਲ ਜਿਹੜੇ ਇੱਥੇ ਸਕੂਲ ਹੈ ਬਹੁਤ ਵੱਡੇ, ਮੇਅਰ ਵਰਲਡ ਸਕੂਲ ਹੈਗਾ ਆ, ਹੋਰ ਕਾਫੀ ਵੱਡੇ ਵੱਡੇ ਸਕੂਲ ਹੈਗੇ ਨੇ। ਉਹਨਾਂ ਦੀ ਕਨੈਕਟੀਵਿਟੀ ਜਿਹੜੀ ਸੀਗੀ, ਉਹ ਖਤਮ ਹੋ ਚੁੱਕੀ ਸੀ। ਸਕੂਲਾਂ ਨੂੰ ਜਾਣਾ ਹੁੰਦਾ ਸੀ ਬੱਚਿਆਂ ਨੇ, ਬੱਸ ਦੂਰੋਂ ਘੁਮਾ ਕੇ ਲੈ ਕੇ ਆਉਣੀ ਹੁੰਦੀ ਸੀ। ਇਹ ਸਾਰਾ ਕਨੈਕਟੀਵਿਟੀ ਟੁੱਟ ਚੁੱਕੀ ਸੀ। ਹੁਣ ਜਲਦ ਹੀ ਇਹ ਬਹਾਲ ਹੋ ਜਾਣੀ ਹੈ। ਸੁਸ਼ੀਲ ਰਿੰਕੂ ਮੌਕੇ ਤੇ ਆਏ ਹੋਏ ਨੇ ਤੇ ਨਾਲ ਦੀ ਨਾਲ ਸਰਬਜੀਤ ਮੱਕੜ ਇੱਥੇ ਪਹੁੰਚੇ ਹੋਏ ਨੇ, ਹੋਰ ਭਾਜਪਾ ਦੇ ਆਗੂ ਵੀ ਇੱਥੇ ਪਹੁੰਚੇ ਹੋਏ ਨੇ ਤੇ ਇਹ ਜਲਦ ਹੀ ਕਨੈਕਟੀਵਿਟੀ ਜਿਹੜੀ ਹੈਗੀ ਆ, ਉਹ ਸ਼ੁਰੂ ਕਰ ਦਿੱਤੀ ਜਾਏਗੀ। ਇਸ ਵੇਲੇ ਸੁਸ਼ੀਲ ਰਿੰਕੂ, ਭਾਜਪਾ ਦੇ ਆਗੂ ਜਿਹੜੇ ਹੈਗੇ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਜਿਹੜਾ ਰੇਲਵੇ ਕ੍ਰਾਸਿੰਗ ਹੈਗੀ ਆ C-7 ਦੀ, ਉਸ ਨੂੰ ਖੋਲ੍ਹਣ ਦੀ ਕਵਾਇਦ ਜਿਹੜੀ ਹੈਗੀ ਆ, ਉਹ ਸ਼ੁਰੂ ਹੋ ਚੁੱਕੀ ਆ ਔਰ ਪ੍ਰਪੋਜ਼ਲ ਜਿਹੜੀ ਆਖਰੀ ਪ੍ਰਪੋਜ਼ਲ ਹੈ, ਉਹ ਆਉਣੀ ਬਾਕੀ ਹੈ। ਆਖਰੀ ਪ੍ਰਪੋਜ਼ਲ ਆਉਣ ਤੇ ਇਹ ਜਿਹੜਾ ਫਾਟਕ ਹੈਗਾ C-7, ਇਸ ਨੂੰ ਖੋਲ੍ਹ ਦਿੱਤਾ ਜਾਏਗਾ। ਜਿਹੜਾ ਲਾਂਘਾ ਬੰਦ ਹੋਇਆ ਸੀ ਅਰਬਨ ਅਸਟੇਟ ਫੇਸ 1 ਤੇ 2 ਦਾ, ਉਸ ਲਾਂਘੇ ਨੂੰ ਹੁਣ ਖੋਲ੍ਹਣ ਦੀ ਤਿਆਰੀ ਜਿਹੜੀ ਹੈਗੀ ਹੈ।
ਯਾ ਵਿਚਾਰੇ।
ਉਹ ਜਿਹੜੀ ਪ੍ਰਯਾਸ ਜਿਹੜੇ ਹੈਗੇ ਆ, ਉਹ ਸ਼ੁਰੂ ਹੋ ਚੁੱਕੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਸੁਸ਼ੀਲ ਰਿੰਕੂ ਹੋਰਾਂ ਨਾਲ। ਰਿੰਕੂ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਬੜੀ ਵੱਡੀ ਮੰਗ ਸੀਗੀ ਲੋਕਾਂ ਦੀ, ਅਰਬਨ ਅਸਟੇਟ ਫੇਜ਼ 1 ਹੋ ਗਿਆ, ਫੇਜ਼ 2 ਹੋ ਗਿਆ, ਲਾਂਘਾ ਬੰਦ ਹੋ ਚੁੱਕਾ ਸੀਗਾ, ਹੁਣ ਤੁਹਾਡੇ ਉਪਰਾਲਾ ਸਦਕਾ ਜਿਹੜਾ ਇਹ ਲਾਂਘਾ ਜਿਹੜਾ ਖੁੱਲਣ ਜਾ ਰਿਹਾ।
ਦੇਖੋ, ਮੈਂ ਤਾਂ ਅਸ਼ਵਨੀ ਵੈਸ਼ਨਵ ਜੀ, ਸਾਡੇ ਸਤਿਕਾਰਯੋਗ ਕੇਂਦਰੀ ਰੇਲ ਮੰਤਰੀ ਆ, ਉਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ ਕਿ ਜਿਹੜੀ ਜਿਹੜੀ ਵੀ ਡਿਮਾਂਡ ਰੇਲਵੇ ਨੂੰ ਲੈ ਕੇ ਉਹਨਾਂ ਦੇ ਕੋਲ ਮੈਂ ਲੈ ਕੇ ਗਿਆ, ਉਹਨਾਂ ਨੇ ਹਰ ਡਿਮਾਂਡ ਪੂਰੀ ਕੀਤੀ ਹੈ। ਚਾਹੇ ਉਹ ਰੇਲ ਗੱਡੀ ਦੇ ਸਟਾਪੇਜ ਹੋਣ, ਚਾਹੇ ਨਵੀਂ ਰੇਲ ਗੱਡੀ ਦੇਣੀ ਹੋਵੇ, ਤਾਂ ਅਸ਼ਵਨੀ ਵੈਸ਼ਨਵ ਜੀ ਨੇ ਹਮੇਸ਼ਾ ਜਲੰਧਰ ਨੂੰ ਲੈ ਕੇ ਆਪਣਾ ਪੋਜ਼ਿਟਿਵ ਜਿਹੜੀ ਉਹਨਾਂ ਦੀ ਭਾਵਨਾ, ਉਹਨਾਂ ਦਾ ਰਵੱਈਆ, ਉਹਨਾਂ ਨੇ ਹਮੇਸ਼ਾ ਜਲੰਧਰ ਨੂੰ ਲੈ ਕੇ ਪੋਜ਼ਿਟਿਵ ਰੱਖਿਆ।
ਹੂੰ ਹੂੰ
ਔਰ C-7 crossing ਅਜੇ ਤੱਕ ਜਿਹੜੀ ਕ੍ਰੋਸਿੰਗ ਬੰਦ ਹੋਈ ਹੈ, ਕਦੇ ਖੁੱਲੀ ਨਹੀਂ, ਪਰ ਜਦੋਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਆਇਆ, ਇਲਾਕੇ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਸਨ ਉਹ ਲੈ ਕੇ ਆਏ ਆ, ਤਾਂ ਉਹਨਾਂ ਨੇ ਇਹਦੇ ਉੱਤੇ ਜਿਹੜੀ ਆਪਣੀ ਸਹਿਮਤੀ ਦਿੱਤੀ ਔਰ C-7 ਨੂੰ ਖੋਲ੍ਹਣ ਦੇ ਲਈ ਜਿਹੜੀਆਂ DRM level ਦੀਆਂ ਜਿਹੜੀਆਂ ਪ੍ਰਪੋਜ਼ਲਜ਼ ਜਾਂ ਇੱਧਰੋਂ ਜਿਹੜੀਆਂ ਡਾਕੂਮੈਂਟਸ ਵਗੈਰਾ ਜਾਣੇ ਆ, ਉਹ ਸਾਰਾ ਪ੍ਰੋਸੈਸ ਚੱਲ ਰਿਹਾ ਔਰ ਬਹੁਤ ਜਲਦ ਰੇਲਵੇ ਬੋਰਡ ਆ ਜਿਹੜਾ C-7 ਖੋਲ੍ਹਣ ਦਾ ਫੈਸਲਾ ਕਰੇਗਾ।
ਅੱਛਾ, ਇੱਕ ਅੰਡਰਪਾਸ ਦੇ ਵਿੱਚ ਪਾਣੀ ਜਿਹੜਾ ਭਰਦਾ ਹੈਗਾ ਬਰਸਾਤੀ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਰਸਾਤਾਂ ਆਉਣੀਆਂ, ਉਹਦਾ ਕੋਈ ਹੱਲ ਬਾਰੇ ਸੋਚਿਆ ਹੈਗਾ ਰੇਲਵੇ?
ਦੇਖੋ, ਗੱਲ ਹੈ ਕਿ ਇਹ ਸਾਰੀਆਂ ਜ਼ਿੰਮੇਵਾਰੀਆਂ ਲੋਕਲ ਪ੍ਰਸ਼ਾਸਨ ਦੀਆਂ, ਉਹਦੇ ਉੱਤੇ ਜਿਹੜਾ ਅੰਡਰਪਾਥ ਹੈ ਉਹਨੂੰ ਕਵਰ ਕਰਨਾ, ਉਹਦੇ ਤੇ ਸ਼ੈੱਡ ਪਾਣੀ ਉਹ ਵੀ ਰੇਲਵੇ ਪਾ ਕੇ ਦੇਵੇਗਾ।
ਬਿਲਕੁਲ ਹੈ, ਉਹ ਤਾਂ ਕੋਈ ਦੋ ਰਾਏ ਨਹੀਂ ਹੈ। ਬਿਲਕੁਲ। ਹੂੰ
ਅਗਰ ਸੜਕਾਂ ਦਾ ਪਾਣੀ ਅੰਡਰਪਾਸ ਦੇ ਵਿੱਚ ਜਾਏਗਾ ਜਾਂ ਹੋਰ ਆਲੇ ਦੁਆਲੇ ਬਰਸਾਤ ਦਾ ਪਾਣੀ ਅੰਡਰਪਾਸ ਦੇ ਵਿੱਚ ਜਾਏਗਾ, ਇਹ ਸਾਰੀ ਜ਼ਿੰਮੇਵਾਰੀ ਸਾਡੇ ਲੋਕਲ ਪ੍ਰਸ਼ਾਸਨ ਦੀ ਬਣਦੀ ਹੈ ਔਰ ਇਹਦੇ ਲਈ ਲੋਕਲ ਪ੍ਰਸ਼ਾਸਨ ਨੂੰ ਵੀ ਅਸੀਂ ਅਲਰਟ ਕਰਾਂਗੇ, ਕਿਉਂਕਿ ਇਸ ਵਾਰ ਤਾਂ ਜਿਹੜੀ ਬਰਸਾਤ ਹੈ ਉਹ ਉਮੀਦ ਤੋਂ ਬਹੁਤ ਜ਼ਿਆਦਾ ਹੋਈ ਹੈ, ਤਾਂ ਬੜਾ ਨੁਕਸਾਨ ਵੀ ਹੋਇਆ ਪੰਜਾਬ ਦਾ।
ਹੂੰ ਹੂੰ ਬਹੁਤ ਜ਼ਿਆਦਾ ਹੋਈ। ਹੂੰ
ਤੋਂ ਇਸ ਕਰਕੇ ਜਿਹੜੀ ਛੋਟੀ ਮੋਟੀ ਬਰਸਾਤ ਹੈ, ਜਿਹੜੀ ਰੂਟੀਨ 'ਚ ਬਾਰਿਸ਼ ਹੋਣ ਵਾਲੀ ਹੈ, ਉਸ ਬਰਸਾਤ ਤੋਂ ਅੰਡਰ ਪਾਸ ਨੂੰ ਕਿੱਦਾਂ ਬਚਾਇਆ ਜਾ ਸਕਦਾ, ਇਹਦੇ ਜ਼ਰੂਰੀ ਜਿਹੜੇ ਬੁਨਿਆਦੀ ਜਿਹੜੇ ਪ੍ਰਬੰਧ ਹੈ ਉਹ ਅਸੀਂ ਲੋਕਲ ਐਡਮਿਨਿਸਟ੍ਰੇਸ਼ਨ ਕੋਲੋਂ ਕਰਵਾਵਾਂਗੇ।
ਅੱਛਾ, ਬਾੜ ਦੀ ਗੱਲ ਕਰੀਏ ਤਾਂ ਬਾੜ ਨਾਲ ਕਾਫੀ ਖੇਤਰ ਜਿਹੜਾ ਹੈਗਾ ਪੰਜਾਬ ਦਾ ਪ੍ਰਭਾਵਿਤ ਹੋਇਆ ਔਰ ਮਾਨਯੋਗ ਜਿਹੜੇ ਪ੍ਰਧਾਨ ਮੰਤਰੀ ਹੈਗੇ ਨਰਿੰਦਰ ਮੋਦੀ ਜੀ, ਉਹ ਵੀ ਅੱਜ ਪੰਜਾਬ ਦੇ ਦੌਰੇ ਤੇ ਹੈਗੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੋਈ ਸੌਗਾਤ, ਕੋਈ ਰਾਹਤ ਜਿਹੜੀ ਮੰਗ ਰਹੇ ਕਿ ਸਰਕਾਰ ਰਾਹਤ?
ਦੇਖੋ, ਗੱਲ ਹੈ ਕਿ ਪੰਜਾਬ ਸਰਕਾਰ ਤਾਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਚੁੱਕੀ ਹੈ ਔਰ ਜਿਹੜੀ ਸੇਵਾ ਜਿਹੜੀ ਫੌਰੀ ਤੌਰ ਦੇ ਉੱਤੇ ਜਿਹਨੂੰ ਆਪਾਂ ਫਸਟ ਏਡ ਕਹਿੰਦੇ ਆ, ਉਹ ਦੇਣ 'ਚ ਪੰਜਾਬ ਸਰਕਾਰ ਬਿਲਕੁਲ ਅਸਫਲ ਰਹੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਲੋਕਾਂ ਨੇ ਆਪ ਮੁਹਾਰੇ, ਪੰਜਾਬ ਦੇ ਲੋਕਾਂ ਨੇ, ਪੰਜਾਬ ਔਰ ਪੰਜਾਬੀਅਤ ਨੇ ਖੜੇ ਹੋ ਕੇ ਮਦਦ ਕੀਤੀ ਹੈ। ਸਾਡੇ ਬਹੁਤ ਸਾਰੇ ਧਾਰਮਿਕ ਜਿਹੜੇ ਸਥਾਨ ਆ, ਡੇਰੇ ਆ, ਉਹਨਾਂ ਨੇ ਮਦਦ ਕੀਤੀ ਹੈ, ਸਵੈਮ ਸੇਵੀ ਸੰਸਥਾਵਾਂ ਨੇ, NGOs ਨੇ ਮਦਦ ਕੀਤੀ ਹੈ, ਸਾਡੇ ਕਲਾਕਾਰ ਭਰਾਵਾਂ ਨੇ, ਸਾਡੇ ਆਰਟਿਸਟ ਸਾਥੀ ਹੈ ਜਿਹੜੇ ਪੰਜਾਬ ਔਰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਆ, ਹਰ ਇੱਕ ਨੇ ਮਦਦ ਕੀਤੀ ਹੈ।
ਬਿਲਕੁਲ
ਔਰ ਭਾਰਤੀ ਜਨਤਾ ਪਾਰਟੀ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੋਂ ਵੱਡੀ ਸਮੱਗਰੀ ਹੈ ਜਿਹੜੀ ਸਹਾਇਤਾ ਦੀ ਆ ਰਹੀ ਹੈ, ਕਿਉਂਕਿ ਰਾਸ਼ਨ ਦੀ ਕੋਈ ਕਿੱਲਤ ਨਹੀਂ ਹੈ, ਰਾਸ਼ਨ ਦਾ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ।
ਬਿਲਕੁਲ ਆ ਨਹੀਂ ਹੈਗੀ।
ਔਰ ਰੀਹੈਬਿਲਿਟੇਸ਼ਨ ਦੇ ਲਈ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਘਰੇਲੂ ਸਮਾਨ ਦੀ ਜ਼ਰੂਰਤ ਹੈ ਲੋਕਾਂ ਨੂੰ, ਘਰੇਲੂ ਸਮਾਨ, ਬਿਸਤਰੇ, ਮੰਜੇ, ਭਾਂਡੇ ਜਾਂ ਹੋਰ ਜਿਹੜਾ ਘਰੇਲੂ ਵਸਤਾਂ, ਕਿਸੇ ਦੀ ਮੱਝ ਰੁੜ ਗਈ, ਕਿਸੇ ਦਾ ਡੰਗਰ ਚਲਾ ਗਿਆ, ਕਿਸੇ ਦਾ ਮੋਟਰਸਾਈਕਲ, ਕਿਸੇ ਦੀਆਂ ਟਰੈਕਟਰ ਜਿਹੜੇ ਆ ਉਹ ਹੜ੍ਹ ਦੇ ਵਿੱਚ ਪਾਣੀ ਦੇ ਨਾਲ ਖਰਾਬ ਹੋ ਗਏ।
ਹੂੰ ਹੂੰ
ਸੋ ਇਹਨਾਂ ਚੀਜ਼ਾਂ ਨੂੰ ਰੀਹੈਬਿਲਿਟੇਟ ਕਰਨ ਦੀ ਜ਼ਰੂਰਤ ਹੈ ਔਰ ਭਾਰਤੀ ਜਨਤਾ ਪਾਰਟੀ ਲਗਾਤਾਰ ਇਹਨਾਂ ਸੇਵਾਵਾਂ ਨੂੰ ਨਿਭਾਏਗੀ, ਕਿਉਂਕਿ ਇਹ ਕੋਈ ਹਫ਼ਤੇ 10 ਦਿਨ ਦੀ ਸੇਵਾ ਨਹੀਂ ਹੈ, ਇਹ ਮਹੀਨਿਆਂ ਬੱਧੀ ਇਹ ਸੇਵਾ ਕਰਨੀ ਪੈਣੀ ਹੈ।
ਬਿਲਕੁਲ।
ਔਰ ਅਸੀਂ ਸਾਰਾ, ਸਾਡੀ ਜਿਹੜੀ ਪਾਰਟੀ ਹੈ, ਸਾਰਾ ਸਮਾਨ ਜਿਹੜਾ ਇਕੱਠਾ ਕਰਕੇ ਔਰ ਉਹ ਸਮਾਨ ਹਰ ਘਰ ਤੱਕ ਪਹੁੰਚਦਾ ਹੋ ਜੇ, ਇਹਦੀ ਸਾਰੀ ਵਿਉਂਤਬੰਦੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਤਿਆਰੀ ਕਰ ਰਹੀ ਹੈ, ਤਾਂ ਕਿ ਹਰ ਘਰ ਤੱਕ ਜਿਹੜਾ ਜ਼ਰੂਰਤ ਦਾ ਸਮਾਨ ਪਹੁੰਚੇ।
ਜੇ ਇਸ ਫਾਟਕ ਦੀ ਗੱਲ ਕਰਦੇ, ਕਿੰਨਾ ਕੁ ਸਮਾਂ ਲੱਗੇਗਾ? ਜਿੱਦਾਂ ਤੁਸੀਂ ਕਿਹਾ ਕਿ ਲਾਸਟ ਪ੍ਰਪੋਜ਼ਲ ਜਿਹੜੀ ਹੈਗੀ ਉਹ ਹਜੇ ਆਉਣੀ ਬਾਕੀ ਹੈ।
ਮੇਰੇ ਖਿਆਲ ਹੈ ਕਿ ਜ਼ਿਆਦਾ ਟਾਈਮ ਨਹੀਂ ਲੱਗਦਾ, ਇਹ ਤਾਂ ਦਿਨਾਂ ਦੀ ਗੱਲ ਆ। ਹੁਣ ਮੈਂ ਪਰਟੀਕੂਲਰ ਨਹੀਂ ਕਹਿ ਸਕਦਾ ਕਿ 4 ਦਿਨ ਜਾਂ 5 ਦਿਨ, ਪਰ ਵਿਦਇਨ ਡੇਜ਼ ਇਹ ਜਿਹੜੇ ਆਰਡਰ ਆ ਇਹ ਆ ਜਾਣਗੇ।
ਠੀਕ ਹੈ, ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਜਿਹੜਾ ਫੇਸ 1 ਅਰਬਨ ਅਸਟੇਟ ਦਾ ਜਾਂ ਫੇਸ 2 ਹੈ, ਉਹ ਉਹਨਾਂ ਨੂੰ ਹੁਣ ਰਾਹਤ ਮਿਲਦੀ ਹੋਈ ਨਜ਼ਰ ਆਏਗੀ। ਔਰ ਕੁਝ ਹੀ ਦਿਨ ਮੈਂ ਗੱਲ ਕਰਦਾ ਮੱਕੜ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਚੀਜ਼ ਬਾਰੇ?
ਇੱਕ ਹੀ ਕਹਿ ਦਿਓ ਕਿ ਜਿਹੜਾ ਓਵਰਬ੍ਰਿਜ, ਨਹੀਂ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਉੱਥੇ ਤਾਂ ਓਵਰਬ੍ਰਿਜ ਬਣੇਗਾ ਬਣੇਗਾ।
ਜਿਹੜਾ ਅੰਡਰਪਾਸ ਪਾਸ ਉਹਦੇ ਉੱਤੇ
ਜੋ ਹਾਂ ਵੇਖੋ, ਇਹਨਾਂ ਨੇ ਆਪਣੀ ਥਾਂ ਅਪਰੋਚ ਕੀਤਾ, ਅਸੀਂ ਆਪਣੀ ਥਾਂ ਕੀਤਾ, ਪਰ ਲੇਕਿਨ ਹਰ ਬੰਦਾ ਕੋਸ਼ਿਸ਼ ਕਰ ਰਿਹਾ। ਮੈਂ 8 ਨੰਬਰ ਦੇ ਖੁਲਾਣ 'ਚ ਬੜਾ ਹੱਕ 'ਚ ਹਾਂ, ਕਿਉਂਕਿ ਉੱਥੇ ਦੀ ਜਨਤਾ ਨੂੰ ਬੜੀ ਪ੍ਰੋਬਲਮ ਹੈ।
ਤਰਾਸਦੀ ਆਈ ਹੈ, ਵਪਾਰ ਬੰਦ ਹੋ ਰਹੇ ਆ,
ਬੰਦ ਹੈ, ਹਾਂ। ਇਹ ਜਿਹੜੇ ਕੰਮ ਬੰਦ ਹੋ ਰਹੇ ਨੇ, ਦੁਕਾਨਾਂ ਬੰਦ ਹੋ ਰਹੀਆਂ ਨੇ, ਅਸੀਂ ਲੋਕਾਂ ਦੀਆਂ ਖੁਲਾਣੀਆਂ ਨੇ, ਲੋਕਾਂ ਦੀਆਂ ਬੰਦ ਨਹੀਂ ਕਰਨੀਆਂ।
ਉਹ ਰੋਟੀ ਰੋਜੀ ਖਤਮ ਹੋ ਗਈ ਬਿਲਕੁਲ।
ਅਜੇ ਹਾਂ, ਉਹ ਜ਼ਿਆਦਾ ਜ਼ਰੂਰੀ ਹੈ। ਪਰ ਲੇਕਿਨ ਹਾਂ, ਬਿਲਕੁਲ ਖੁੱਲਣਗੇ, ਪੂਰੇ ਜ਼ੋਰ ਨਾਲ ਮਗਰ ਲੱਗੇ ਹੋਏ ਆ, ਹਾਰਾਂਗੇ ਨਹੀਂ, ਇਹਨਾਂ ਨੂੰ ਕਰਵਾ ਕੇ ਦਿਆਂਗੇ।
ਯਾਨੀ ਕਿ ਤੁਹਾਡੇ ਕਹਿਣ ਦਾ ਦੋਨੇ ਖੁੱਲੇ, C7 C8 ਦੋਨੇ ਖੁੱਲ ਜਾਣੇ ਚਾਹੀਦੇ।
ਵਾਕਈ ਨਹੀਂ ਖੁੱਲਦੇ, ਜੇਕਰ ਬੰਦ ਹੋ ਜਾਣ। ਰੇਲਵੇ ਨੇ ਆਲ ਇੰਡੀਆ ਬੰਦ ਕੀਤੇ ਨੇ, ਮੁਲਾਜ਼ਮ ਹਟਾਏ ਨੇ, ਅਸੀਂ ਇਹਨੂੰ ਕੋਸ਼ਿਸ਼।
ਉਹ ਸਿਆਣਿਆਂ ਨੇ ਗੱਲ ਕਹੀ ਆ ਨਾ ਕਿ ਦਰਿਆਵਾਂ ਦੇ ਰਾਹ ਨਹੀਂ ਮੋੜੇ ਜਾਂਦੇ, ਪਰ ਤੁਸੀਂ ਮੋੜ ਦਿੱਤੇ,
ਨਹੀਂ, ਦਰਿਆ ਨਹੀਂ, ਇਹ ਥੋੜਾ ਜਿਹਾ ਛੋਟੀ ਛੋਟੀ ਗੱਲ ਹੈ।
ਕਿਉਂਕਿ ਬੰਦ ਹੋਏ ਫਾਟਕ ਕਦੀ ਖੁੱਲੇ ਨਹੀਂ, ਇਤਿਹਾਸ ਗਵਾਹ ਹੈ, ਪਰ ਤੁਹਾਡੀ ਅਗਵਾਈ ਹੇਠ ਖੁੱਲਣਗੇ।
ਹਾਂ, ਲੱਗੇ ਆ ਅਸੀਂ, ਬਹੁਤ ਕਰਾ ਦਿਆਂਗੇ। ਹਾਂ ਹਾਂ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਕੋਸ਼ਿਸ਼ ਹੈ, ਦੋਨੇ ਆਗੂ ਇੱਥੇ ਮੌਜੂਦ ਸੀਗੇ ਭਾਜਪਾ ਦੇ, ਚਾਹੇ ਸਰਬਜੀਤ ਸਿੰਘ ਮੱਕੜ ਹੋਣ ਚਾਹੇ ਸੁਸ਼ੀਲ ਰਿੰਕੂ ਹੋਣ, ਉਹਨਾਂ ਦਾ ਇੱਕ C7 ਨੂੰ ਲੈ ਕੇ ਪ੍ਰਪੋਜ਼ਲ, ਲਾਸਟ ਜਿਹੜੀ ਪ੍ਰਪੋਜ਼ਲ ਹੈ ਉਹ ਆਉਣੀ ਬਾਕੀ ਹੈ।
ਤੇ ਤੁਰੰਤ ਪ੍ਰਭਾਵ ਨਾਲ ਕੁਝ ਹੀ ਦਿਨਾਂ ਦੇ ਵਿੱਚ ਕਹਿ ਲਈਏ ਕਿ ਅਰਬਨ ਅਸਟੇਟ ਫੇਜ਼ 1 ਤੇ ਫੇਜ਼ 2 ਆਪਸ 'ਚ ਮਿਲਣ ਜਾ ਰਹੇ ਨੇ, ਕਿਉਂਕਿ ਅੰਡਰਪਾਸ ਬਣਨ ਦੇ ਨਾਲ ਫਾਟਕ ਬੰਦ ਕਰ ਦਿੱਤੇ ਗਏ ਸੀ, ਜਿਨ੍ਹਾਂ ਦੇ ਕਰਕੇ ਇਹ ਫਾਟਕ ਦੋਨੇ ਬੰਦ ਕਰਨੇ ਪਏ। ਹੁਣ ਕੋਸ਼ਿਸ਼ ਹੈ ਕਿ C7 ਜਿਹੜਾ ਫਾਟਕ ਹੈ ਉਸ ਨੂੰ ਜਲਦ ਖੋਲ੍ਹਿਆ ਜਾਵੇ। ਇੱਕ ਲਾਸਟ ਪ੍ਰਪੋਜ਼ਲ ਆਉਣੀ ਬਾਕੀ ਹੈ। ਜਿੱਦਾਂ ਹੀ ਪ੍ਰਪੋਜ਼ਲ ਆਉਂਦੀ ਹੈ, ਕੁਝ ਦਿਨਾਂ ਦੇ ਵਿੱਚ ਹੀ ਜਿਹੜਾ ਫਾਟਕ ਹੈਗਾ ਖੋਲ੍ਹ ਦਿੱਤਾ ਜਾਵੇਗਾ, ਕਿਉਂਕਿ ਸਕੂਲ ਵੀ ਹੈਗੇ ਨੇ, ਮਾਰਕੀਟ ਵੀ ਹੈਗੀ ਹੈ, ਦੋਨਾਂ ਦਾ ਆਪਸ 'ਚ ਕਨੈਕਟੀਵਿਟੀ ਜਿਹੜੀ ਹੈਗੀ ਉਹ ਕੱਟੀ ਗਈ ਹੈ। ਜਿੱਦਾਂ ਹੀ ਖੋਲ੍ਹੇ ਜਾਣੇ, ਦੁਬਾਰਾ ਕਨੈਕਟੀਵਿਟੀ ਇਹਨਾਂ ਦੀ ਆਪਸ 'ਚ ਜੁੜ ਜਾਏਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।